ਭਰਾਵਾਂ ਨੇ ਬੰਨਿਆ ਹੋਇਆ ਸੀ ਭਰਾ। ਜਿਹੜਾ ਅਖਬਾਰ ਅੱਜ ਪ੍ਰੇਮ ਸ਼ਰਮਾ ਪੜ੍ਹੀ ਜਾਂਦਾ ਬੈਠਾ, ਅਜੀਤ ਅਖਬਾਰ, ਇਸੇ ਅਖਬਾਰ 'ਚ ਖਬਰ ਲੱਗੀ ਸੀ ਵੀ ਸੰਗਲਾਂ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਗਰੀਬ ਪਰਿਵਾਰ, ਪਰ ਕਿਸੇ ਨੇ ਬਾਂਹ ਨਹੀਂ ਫੜੀ। ਸਤਾਈ ਸਾਲ ਗੁਜ਼ਰ ਗਏ, ਜਿਹੜੇ ਛੋਟੇ ਭਰਾ ਸੀ ਉਹ ਵਿਆਹੇ ਗਏ, ਫਿਰ ਉਹਨਾਂ ਦੇ ਬੱਚੇ ਹੋ ਗਏ, ਹੁਣ ਤਾਂ ਮੁੰਡੇ ਵੀ ਵਿਆਹੁਣ ਵਾਲੇ ਹੋ ਗਏ ਸੀ ਜਦੋਂ ਵੀਰ ਨੂੰ ਅਸੀਂ ਛੁਡਾ ਕੇ ਲੈ ਕੇ ਆਏ। ਤੁਹਾਡੇ ਸਾਹਮਣੇ ਬੈਠਾ ਇਹ ਵੀਰ ਉਸ ਪਰਿਵਾਰ ਵਾਸਤੇ ਵੀ, ਉਸ ਸਮਾਜ ਵਾਸਤੇ ਵੀ ਇੱਕ ਸਵਾਲ ਆ। ਇਹਨੂੰ ਸਤਾਈ ਸਾਲ ਕਿਸੇ ਨੇ ਇਹਦੀ ਬਾਤ ਪੁੱਛੀ, ਇਹਦਾ ਇਲਾਜ ਕਰਾਇਆ, ਇਹਦੀ ਸੰਭਾਲ, ਇਹਨੂੰ ਜਾਨਵਰਾਂ ਵਾਂਗੂ ਬੰਨ੍ਹ ਦਿੱਤਾ ਗਿਆ। ਉਹ ਚਾਰ ਪੰਜ ਘਰ ਦੇ ਮੈਂਬਰਾਂ ਚੋਂ ਤਿੰਨ ਭਰਾਵਾਂ ਦੇ ਵਿੱਚ ਇੰਨੀ ਵੀ ਸ਼ਮਤਾ ਨਹੀਂ ਸੀ ਵੀ ਆਪਦੇ ਭਰਾ ਦਾ ਸੰਗਲ ਖੋਲ ਲੈਂਦੇ ਤੇ ਕਹਿੰਦੇ ਕੋਈ ਨਾ ਭਰਾਵਾ, ਅਸੀਂ ਤੇਰੇ ਨਾਲ ਆ, ਫਿਕਰ ਨਾ ਕਰ। ਇੱਕ ਉਹ ਇਨਸਾਨ ਜਿਹਦਾ ਖੂਨ ਦਾ ਕੋਈ ਰਿਸ਼ਤਾ ਨਹੀਂ ਸੀ ਉਹਦੇ ਨਾਲ, ਉਹ ਬੰਦਾ ਲੰਡਨ ਤੋਂ ਉੱਠ ਕੇ ਆਉਂਦਾ, ਆ ਕੇ ਉਹਨੂੰ ਆਪਣੇ ਪੈਰਾਂ ਤੇ ਖੜਾ ਕਰਨ ਦੇ ਕਾਬਲ ਕਰ ਦਿੰਦਾ। ਇਹ ਇਨਸਾਨ ਹੋਣ ਦਾ ਸਾਡਾ ਅਸਲੀ ਮੁੱਢਲਾ ਫਰਜ਼ ਆ। ਅੱਜ ਜੇ ਪ੍ਰੇਮ ਸ਼ਰਮਾ ਅਖਬਾਰ ਪੜ੍ਹਨ ਦੇ ਕਾਬਲ ਹੋ ਗਿਆ, ਸਾਡੇ ਨਾਲ ਵੀਰ ਇੱਕ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ, ਤਾਂ ਵੀ ਪ੍ਰੇਮ ਸ਼ਰਮਾ ਵੀਰ ਵਰਗੇ ਹਜੇ ਵੀ ਪਤਾ ਨਹੀਂ ਕਿੰਨੇ ਲੋਕ ਜਿਹੜੇ ਅੰਦਰ ਹੀ ਬੰਨੇ ਹੋਏ ਆ ਲੋਕਾਂ ਦੇ, ਬਸ ਐਂ ਬੰਨੇ ਬੰਨੇ ਹੀ ਮਰ ਜਾਂਦੇ ਨੇ। ਉਹਨਾਂ ਦੀ ਫੋਕੀ ਸ਼ੋਹਰਤ, ਫੋਕੀ ਇੱਜ਼ਤ, ਵੀ ਲੋਕੀ ਕੀ ਕਹਿਣਗੇ ਵੀ ਸਾਡੀ ਐਡੀ ਟੌਰ ਆ, ਐਡਾ ਸਾਡਾ ਪਰਿਵਾਰ ਆ, ਐਸੇ ਰੱਬ ਰੂਪੀ ਲੋਕਾਂ ਨੂੰ ਨਰਕ ਕੱਟਣ ਲਈ ਮਜਬੂਰ ਕਰ ਦਿੰਦਾ।
ਹਾਂ, ਵੀਹ ਸਾਲ ਜੀ।
ਕਹਿੰਦੇ ਨੂੰ ਵੀਹ ਸਾਲ ਹੋ ਗਏ ਉਹਦਾ।
ਵੀਹ ਸਾਲ ਬੰਨੇ ਨੂੰ ਇੱਥੇ?
ਹਾਂ ਜੀ, ਜਾਰੀ ਹੋ ਗਏ ਉਹ ਪਿਛਲੀ ਪਿੰਗਲਵਾੜੇ ਚੋਂ ਭੱਜਿਆ ਦੋ ਵਾਰ ਤਾਂ ਜੀ, ਆਪਣੇ ਪਟਿਆਲੇ ਨਹੀਂ ਖਨੌਰੇ ਸੜਕ ਤੇ।
ਬੱਦੇ ਵਾਂਸ ਨੂੰ ਬੱਦੇ ਕਹੇ ਜੀ।
ਕੈ ਸਾਲ ਹੋ ਗਏ ਵੀਰੇ
ਵੀਹ ਸਾਲ ਦੇ ਉੱਤੇ ਹੀ ਹੋ ਗਏ ਘੱਟ ਨਹੀਂ।
ਹਾਂ,
ਇੱਥੇ ਬੰਨਿਆਂ ਨੂੰ ਜੀ ਇਹਨਾਂ ਨੂੰ?
ਹਾਂ, ਬੰਨਿਆ ਵਿੱਚੇ ਲਾ ਲਓ ਸਾਰੀ।
ਬੱਦੇ ਵਿਸਾਖੂ ਗਏ ਤੂੰ। ਹਾਂ, ਇਹਦਾ ਛੋਟੇ ਛੋਟੇ ਜ਼ਿਆਦਾ ਬੰਨਿਆ ਹੋਇਆ।
ਹਾਂ ਹਾਂ, ਜੱਦੇ ਦਾ ਬਵਾ ਜਿਹਾ ਹੋਇਆ ਇਹ।
ਹਾਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪ੍ਰੇਮ ਸ਼ਰਮਾ ਵੀਰ ਦੀਆਂ ਪਹਿਲਾਂ ਤਾਂ ਤੁਸੀਂ ਉਹ ਵੀਡੀਓ ਦੇਖਿਓ ਜਿਹੜੀ ਹਾਲਤ 'ਚ ਵੀਰ ਅਸੀਂ ਬਲਿਆਲ ਪਿੰਡ ਤੋਂ, ਸੰਗਰੂਰ ਡਿਸਟ੍ਰਿਕਟ ਤੋਂ, ਭਵਾਨੀਗੜ੍ਹ ਦੇ ਨੇੜਿਓਂ ਘਰ ਦੇ ਵਿੱਚੋਂ ਛੁਡਾ ਕੇ ਲੈ ਕੇ ਆਏ ਸੀ। ਵੀਰ ਨੂੰ ਸੰਗਲਾਂ ਨਾਲ ਬੰਨਿਆ ਸੀ। ਉਹ ਤਸਵੀਰਾਂ ਦੇਖੋ, ਮੱਝਾਂ ਗਾਵਾਂ ਦੇ ਵਿੱਚ ਬੰਨਿਆ ਹੋਇਆ, ਸੰਗਲ ਲੱਗਿਆ, ਜਟਾਵਾਂ ਦੇਖੋ ਕਿੱਡੀਆਂ ਕਿੱਡੀਆਂ। ਬਾਰਾਂ ਬਾਰਾਂ ਦੋ ਹਜ਼ਾਰ ਸਤਾਰਾਂ ਦੀ ਗੱਲ ਆ ਜਦੋਂ ਵੀਰ ਨੂੰ ਅਸੀਂ ਲੈ ਕੇ ਆਏ। ਸੱਤ ਸਾਲ ਤੇ ਤਿੰਨ ਮਹੀਨੇ ਹੋ ਗਏ ਅੱਜ ਪ੍ਰੇਮ ਸ਼ਰਮਾ ਵੀਰ ਨੂੰ ਸਾਡੇ ਕੋਲ ਆਇਆ ਹੋਇਆ। ਤੁਸੀਂ ਦੇਖੋ ਕੀ ਹਾਲਾਤ ਸੀ ਵੀਰ।
ਠੀਕ ਆ।
ਕੀ ਹੋ ਗਿਆ ਤੁਹਾਨੂੰ ਐ ਬੰਨਿਆ ਹੋਇਆ? ਤੁਸੀਂ ਕਿੰਨੇ ਸਾਲਾਂ ਤੋਂ ਬੰਨਿਆ ਹੋਇਆ ਹੈ ਵੀਰ?
ਇੱਕ ਹੋਰ ਨਹੀਂ ਬਹਿਣਾ ਆਉਂਦਾ ਸੀ ਇਹ।
ਹੈ ਵੀਰੇ, ਕੀ ਗੱਲ ਹੋ ਗਈ? ਮੇਰਾ ਨਾਂ ਗੁਰਪ੍ਰੀਤ ਸਿੰਘ ਆ ਵੀਰੇ, ਮੈਂ ਲੁਧਿਆਣੇ ਤੋਂ ਆਇਆ ਤੈਨੂੰ ਮਿਲਣ।
ਹੁਣ ਵੋਟਾਂ ਨਹੀਂ ਪਾਉਂਦਾ, ਕਾਂਗਰਸੀ ਨਹੀਂ ਜੀ।
ਨਹੀਂ ਵੀਰੇ, ਕੋਈ ਕਾਂਗਰਸ ਪਾਰਟੀ ਨਹੀਂ, ਕੋਈ ਅਕਾਲੀ ਪਾਰਟੀ ਨਹੀਂ, ਇੱਥੇ ਕੋਈ ਪਾਰਟੀ ਨਹੀਂ ਹੈਗੀ, ਸਿਰਫ ਇਨਸਾਨੀਅਤ ਦੀ ਪਾਰਟੀ ਹੈ, ਮਨੁੱਖਤਾ ਦੀ ਪਾਰਟੀ ਹੈ ਵੀਰੇ।
ਕਿੱਥੇ ਨਹੀਂ ਸੀ?
ਤੇਰੀ ਮਦਦ ਕਰਨ ਆਏ ਆ ਅਸੀਂ। ਅਸੀਂ ਚਾਹੁੰਦੇ ਆ ਵੀ ਤੂੰ ਕਿੰਨੇ ਸਾਲਾਂ ਤੋਂ ਸੰਗਲਾਂ ਨਾਲ ਬੰਨਿਆ ਹੋਇਆ ਤੇ ਵੀ ਤੇਰਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਤੂੰ ਚਾਹੁੰਦਾ ਤੂੰ ਖੁੱਲਣਾ ਵੀਰੇ? ਤੂੰ ਚਾਹੁੰਦਾ ਵੀ ਆ ਸੰਗਲ ਖੁੱਲ ਜਾਵੇ? ਕਿਉਂਕਿ ਅਸੀਂ ਸਿਰਫ ਮਨੁੱਖਤਾ ਦੀ ਗੱਲ ਕਰਦੇ ਆ, ਮਨੁੱਖਤਾ ਦੇ ਭਲੇ ਲਈ ਅਸੀਂ ਇੱਥੇ ਪਹੁੰਚੇ ਆ। ਪਰ ਇਸ ਵੀਰ ਦੇ ਹਾਲਾਤ ਆ ਜਿਹੜੇ ਇੰਨੇ ਜ਼ਿਆਦਾ ਦਰਦਨਾਕ ਆ ਜੀ, ਸਾਡਾ ਯਾਨੀ ਕਿ ਦਿਲ ਰੋਂਦਾ ਦੇਖ ਕੇ। ਜਦ ਅਸੀਂ ਅੰਦਰ ਐਂਟਰ ਹੋਏ ਆ ਤਾਂ ਤਾਂ ਯਾਨੀ ਕਿ ਮਨ ਨੂੰ ਬੜੀ ਠੇਸ ਪਹੁੰਚੀ। ਜਿਵੇਂ ਤੁਸੀਂ ਵੀਡੀਓ ਦੇਖੀ ਆ, ਭਰਾਵਾਂ ਨੇ ਬੰਨਿਆ ਹੋਇਆ ਸੀ ਭਰਾ, ਮਾਂ-ਬਾਪ ਤਾਂ ਚੱਲ ਬਸੇ ਸੀ, ਜਿਉਂਦੇ ਸੀ ਉਦੋਂ ਜਦੋਂ ਬੰਨਿਆ ਸੀ। ਵੈਸੇ ਅਖਬਾਰਾਂ 'ਚ ਖਬਰਾਂ ਵੀ ਲਵਾਈਆਂ, ਖਬਰ ਪੜ੍ਹੋ ਤੁਸੀਂ, ਉਸ ਟਾਈਮ ਦੇ ਅਖਬਾਰ 'ਚ ਲੱਗੀ ਸੀ। ਜਿਹੜਾ ਅਖਬਾਰ ਅੱਜ ਪ੍ਰੇਮ ਸ਼ਰਮਾ ਪੜ੍ਹੀ ਜਾਂਦਾ ਬੈਠਾ, ਅਜੀਤ ਅਖਬਾਰ, ਇਸੇ ਅਖਬਾਰ 'ਚ ਖਬਰ ਲੱਗੀ ਸੀ ਵੀ ਸੰਗਲਾਂ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਗਰੀਬ ਪਰਿਵਾਰ ਆਪਣੇ ਪੁੱਤ ਨੂੰ, ਪਰ ਕਿਸੇ ਨੇ ਬਾਂਹ ਨਹੀਂ ਫੜੀ। ਸਤਾਈ ਸਾਲ ਗੁਜ਼ਰ ਗਏ। ਜਿਹੜੇ ਛੋਟੇ ਭਰਾ ਸੀ ਉਹ ਵੱਡੇ ਹੋ ਗਏ, ਜਵਾਨ ਹੋ ਗਏ। ਜਿਨ੍ਹਾਂ ਨੇ ਬੰਨਿਆ ਸੀ ਉਹ ਵਿਆਹੇ ਗਏ। ਪ੍ਰੇਮ ਸ਼ਰਮਾ ਬੰਨਿਆ ਸੀ ਮੱਝਾਂ 'ਚ, ਗਾਵਾਂ 'ਚ, ਉਹਨਾਂ ਦੇ ਵਿਆਹਾਂ ਦੇ ਢੋਲ ਵੱਜੇ। ਫਿਰ ਉਹਨਾਂ ਦੇ ਬੱਚੇ ਹੋ ਗਏ, ਮੁੰਡੇ ਹੋ ਗਏ, ਲੋਹੜੀਆਂ ਮਨਾਈਆਂ, ਖੁਸਰੇ ਨੱਚੇ, ਢੋਲ ਵੱਜੇ, ਪ੍ਰੇਮ ਸ਼ਰਮਾ ਬੰਨਿਆ ਹੋਇਆ ਸੀ। ਹੁਣ ਤਾਂ ਉਹ ਮੁੰਡੇ ਵੀ ਵਿਆਹੁਣ ਵਾਲੇ ਹੋ ਗਏ ਸੀ ਜਦੋਂ ਵੀਰ ਨੂੰ ਅਸੀਂ ਛੁਡਾ ਕੇ ਲੈ ਕੇ ਆਏ। ਤੇ ਇੱਥੇ ਇੱਕ ਬੜੀ ਮੋਟੀਵੇਸ਼ਨਲ ਅੱਜ ਦੀ ਸਾਡੀ ਇਹ ਵੀਡੀਓ ਹੋਣ ਵਾਲੀ ਆ। ਜਿਹੜੇ ਸਾਡੇ ਨਾਲ ਅੰਕਲ ਬੈਠੇ ਨੇ ਨਾ, ਅਵਤਾਰ ਸਿੰਘ ਜੀ, ਇਹ ਯੂਕੇ ਦੇ ਇੰਗਲੈਂਡ ਦੇ ਰਹਿਣ ਵਾਲੇ ਨੇ, ਪੰਜਾਹ ਸਾਲਾਂ ਤੋਂ ਇੰਗਲੈਂਡ 'ਚ ਹੀ ਆ, ਚਾਲੀ ਪੰਜਾਹ ਸਾਲਾਂ ਤੋਂ। ਇਹਨਾਂ ਨੇ ਸਾਡੀ ਵੀਡੀਓ ਦੇਖੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਪ੍ਰੇਮ ਸ਼ਰਮਾ ਦੀ। ਇਹ ਇੰਗਲੈਂਡ ਤੋਂ ਆਏ ਇੱਥੇ ਇੰਡੀਆ। ਅਸੀਂ ਉਦੋਂ ਬਾਰਨਹਾੜੇ ਖੇਤਾਂ ਦੇ ਵਿੱਚ ਟੈਂਟ ਲਾ ਕੇ, ਤੰਬੂ ਲਾ ਕੇ ਸੇਵਾ ਕਰਦੇ ਸੀ। ਪਤਾ ਨਹੀਂ ਪ੍ਰਮਾਤਮਾ ਨੇ ਜਾਂ ਕਿੱਦਾਂ ਇਹਨਾਂ ਦੇ ਮਨ ਦੇ ਵਿੱਚ ਵਾਸ ਕੀਤਾ, ਇਹਨਾਂ ਦੇ ਮਨ 'ਚ ਇਸ ਵੀਰ ਦੇ ਪ੍ਰਤੀ ਭਾਵਨਾ ਪੈਦਾ ਹੋਈ। ਕਰੀਬ ਇਹ ਤਿੰਨ ਹਫ਼ਤੇ ਜਾਂ ਚਾਰ ਹਫ਼ਤੇ ਸਾਡੇ ਕੋਲੇ ਰਹੇ ਅੰਕਲ ਜੀ। ਸਵੇਰ ਦੇ ਟਾਈਮ ਇਹਨਾਂ ਨੇ ਪ੍ਰੇਮ ਸ਼ਰਮਾ ਨੂੰ ਬਾਹਰ ਧੁੱਪ 'ਚ ਪਾ ਲੈਣਾ, ਮਾਲਸ਼ਾਂ ਕਰਨੀਆਂ ਸ਼ੁਰੂ ਕਰ ਦੇਣੀਆਂ। ਕਿਉਂ ਕਰਦੇ ਸੀ ਮਾਲਸ਼ਾਂ? ਕਿਉਂਕਿ ਜਦੋਂ ਅਸੀਂ ਪ੍ਰੇਮ ਸ਼ਰਮਾ ਨੂੰ ਲੈ ਕੇ ਆਏ ਸੀ ਘਰੋਂ, ਚੱਕ ਕੇ ਹੀ ਲੈ ਕੇ ਆਏ ਸੀ, ਤੁਰ ਨਹੀਂ ਸਕਦਾ ਸੀ ਕਿਉਂਕਿ ਸੰਗਲ ਨਾਲ ਬੰਨਿਆ, ਪੈਰਾਂ ਭਾਰ ਸਾਰਾ ਦਿਨ ਬੈਠਾ ਰਹਿੰਦਾ ਸੀ। ਲੱਤਾਂ ਜੁੜ ਗਈਆਂ ਸੀ ਇਹਦੀਆਂ, ਐਦਾਂ ਹੀ ਹੋ ਗਈਆਂ ਸੀ ਲੱਤਾਂ, ਐਦਾਂ ਮੁੜ ਗਈਆਂ ਸੀ, ਸਿੱਧੀਆਂ ਨਹੀਂ ਸੀ ਹੁੰਦੀਆਂ। ਖਿੱਚਦੇ ਸੀ ਤਾਂ ਵੀ ਆਹ ਚੀਜ਼ ਆ ਜਿਹੜੀ ਇਹਦੀ ਖੁੱਚ ਦੀ ਹੱਡੀ ਆ, ਨਾੜ ਆ, ਇਹ ਸੁੰਗੜ ਗਈ ਸੀ। ਤਾਂ ਅਵਤਾਰ ਅੰਕਲ ਜੀ ਨੇ ਮਾਲਸ਼ਾਂ ਕਰ ਕਰ, ਸੇਵਾ ਕਰ ਕਰਕੇ ਪ੍ਰੇਮ ਸ਼ਰਮਾ ਦੀਆਂ ਲੱਤਾਂ ਸਿੱਧੀਆਂ ਕਰਤੀਆਂ ਤਿੰਨ ਹਫ਼ਤਿਆਂ 'ਚ।
ਤੇ ਜਦੋਂ ਇਹ ਪਹਿਲੀ ਵਾਰੀ ਤੁਰਿਆ ਸੀ ਪ੍ਰੇਮ ਸ਼ਰਮਾ ਜੀ, ਉਹ ਵੀ ਵੀਡੀਓ ਦੇਖੋ ਤੁਸੀਂ, ਜਿੱਦਣ ਇਹਨੇ ਪਹਿਲੀ ਵਾਰੀ ਆਪਣੇ ਪੈਰਾਂ ਤੇ ਕਦਮ ਪੁੱਟੇ ਸੀ। ਉੱਥੇ ਅਸੀਂ ਅਵਤਾਰ ਸਿੰਘ ਅੰਕਲ ਤੇ ਅਸੀਂ ਉਹ ਵੀਡੀਓ ਬਣਾਈ ਸੀ ਉਸ ਟਾਈਮ। ਉਸ ਤੋਂ ਬਾਅਦ ਚਮਤਕਾਰ ਦੇਖੋ ਕੀ ਹੋਇਆ। ਉਸ ਤੋਂ ਬਾਅਦ ਕਿੱਦਾਂ ਪ੍ਰੇਮ ਸ਼ਰਮਾ ਛਾਲਾਂ ਮਾਰਦਾ ਕੋਠੇ ਤੇ ਚੜ੍ਹ ਜਾਂਦਾ, ਸਾਡੇ ਬਿਨਾਂ ਪੌੜੀ ਤੋਂ ਹੀ ਕੋਠੇ ਤੇ ਚੜ੍ਹ ਜਾਣਾ, ਉੱਤੇ ਮਮਟੀ ਬਣੀ ਸੀ ਉਹਦੇ ਤੇ ਚੜ੍ਹ ਜਾਣਾ, ਉੱਤੇ ਟੈਂਕੀ ਬਣੀ ਸੀ ਟੈਂਕੀ ਤੇ ਚੜ੍ਹ ਜਾਂਦਾ ਸੀ। ਇਹ ਫੜ ਫੜ ਕੇ ਲਾਹੁੰਦੇ ਸੀ ਕਿਉਂਕਿ ਇਹ ਨਿੱਕੇ ਬੱਚੇ ਵਾਂਗੂ ਨਵਾਂ ਨਵਾਂ ਚੱਲਣ ਸਿੱਖਿਆ ਸੀ ਜੀ। ਇਹਦੇ ਲਈ ਤਾਂ ਐ ਸੀ ਵੀ ਕਦਮਾਂ ਤੇ ਭੱਜਣਾ ਹੀ ਉੱਡਣ ਵਰਗਾ ਅਹਿਸਾਸ ਸੀ ਇਹਦੇ ਲਈ। ਫਿਰ ਅੰਕਲ ਉਸ ਦਿਨ ਵਾਪਸ ਗਏ ਯੂਕੇ ਨੂੰ, ਲੰਡਨ ਤੋਂ ਆਏ ਸੀ, ਜਿੱਦਣ ਪ੍ਰੇਮ ਸ਼ਰਮਾ ਆਪਣੇ ਪੈਰਾਂ ਤੇ ਤੁਰਨ ਲੱਗ ਗਏ। ਉਸ ਤੋਂ ਬਾਅਦ ਪ੍ਰੇਮ ਸ਼ਰਮਾ ਉੱਥੇ ਅਸੀਂ ਖੇਤਾਂ 'ਚ ਹੀ ਰਹਿੰਦੇ ਸੀ, ਆਲੇ ਦੁਆਲੇ ਖੇਤ ਹੀ ਖੇਤ ਸੀ, ਕੋਈ ਕੰਧਾਂ ਨਹੀਂ ਸੀਗੀਆਂ, ਜੰਗਲ ਸੀ। ਇੱਕ ਦਿਨ ਪ੍ਰੇਮ ਸ਼ਰਮਾ ਰਾਤ ਨੂੰ ਉੱਥੋਂ ਭੱਜ ਜਾਂਦਾ। ਅਸੀਂ ਲੱਭਦੇ ਹਾਂ, ਇਹ ਕਿਤੋਂ ਨਾ ਲੱਭਦਾ। ਅਸੀਂ ਆਲੇ ਦੁਆਲੇ ਪੋਸਟਰ ਲਾਉਂਦੇ ਹਾਂ ਪਿੰਡਾਂ 'ਚ ਅਸੀਂ, ਤੁਸੀਂ ਦੇਖੋ ਪੋਸਟਰ ਵੀ ਛਪਵਾਏ ਸੀ ਅਸੀਂ ਉਸ ਟਾਈਮ। ਕਿਤੋਂ ਨਹੀਂ ਲੱਭਦਾ। ਇਹਦੇ ਪਿੰਡ ਸੁਨੇਹਾ ਭੇਜਦੇ ਆ, ਇਹਦੇ ਭਰਾਵਾਂ ਨੂੰ ਕਹਿੰਦੇ ਆ ਵੀ ਤੁਸੀਂ ਲੱਭੋ ਜੇ ਇੱਧਰ ਆਉਂਦਾ, ਕਿਉਂਕਿ ਸੋਝੀ ਨਹੀਂ ਸੀ ਇਹਨੂੰ, ਪਿੰਡ ਤਾਂ ਜਾ ਹੀ ਨਹੀਂ ਸਕਦਾ ਸੀ ਇਹ, ਕਿਉਂਕਿ ਸਤਾਈ ਸਾਲਾਂ ਤੋਂ ਤਾਂ ਸੰਗਲ ਨਾਲ ਬੰਨੇ ਛਡਾਇਆ ਸੀ ਇਹਨੂੰ। ਤਾਂ ਅਸੀਂ ਲੱਭਦੇ ਲੱਭਦੇ ਬਾਈ ਤੇਈ ਦਿਨ ਲੰਘ ਜਾਂਦੇ ਆ। ਤਾਂ ਇੱਕ ਦਿਨ ਸਾਨੂੰ ਫੋਨ ਆਉਂਦਾ, ਲੁਧਿਆਣੇ ਘੰਟਾ ਘਰ ਚੌਂਕ ਦੇ ਵਿੱਚ ਇੱਕ ਬੰਦਾ ਪਿਆ, ਕਹਿੰਦੇ ਵੀ ਉਹ ਨਾ ਰੋਟੀ ਖਾਂਦਾ ਨਾ ਉੱਠਦਾ, ਵੀ ਇੱਕ ਟੋਆ ਜਿਹਾ ਪੱਟਿਆ ਹੋਇਆ ਪੁਲ ਉਹਦੇ ਜਿਹੜਾ ਪੁਲ ਦੇ ਥੱਲੇ ਵੱਡੇ ਥੰਮਲੇ ਹੁੰਦੇ ਚੌੜੇ, ਵੀ ਉਹਦੇ 'ਚ ਪਿਆ ਰਹਿੰਦਾ ਬਸ। ਤਾਂ ਅਸੀਂ ਜਾਂਦੇ ਹਾਂ, ਜਾ ਕੇ ਦੇਖਦੇ ਹਾਂ, ਜਦੋਂ ਇਹਦੇ ਮੂੰਹ ਤੋਂ ਕੱਪੜਾ ਚੱਕਦੇ ਹਾਂ ਤੇ ਉੱਥੇ ਪ੍ਰੇਮ ਸ਼ਰਮਾ ਸੁੱਕ ਕੇ ਹੱਡੀਆਂ ਦਾ ਪਿੰਜਰ ਬਣਿਆ, ਕਿਉਂਕਿ ਪਿਛਲੇ ਬਾਈ ਦਿਨਾਂ ਤੋਂ ਇੱਕ ਦੋ ਵਾਰੀ ਕਿਸੇ ਨੇ ਕੁਝ ਦੇਤਾ ਜਾਂ ਇਹਨੇ ਖਾ ਲਿਆ, ਨਹੀਂ ਤਾਂ ਕੁਛ ਨਹੀਂ ਸੀ ਖਾਂਦਾ, ਐਂ ਪਿਆ ਰਹਿੰਦਾ ਸੀ। ਇੱਕ ਬੋਤਲ ਤਾਂ ਇਹ ਪੂਰੀ ਪਾਣੀ ਦੀ ਪੀ ਗਿਆ ਡੇਢ ਲੀਟਰ ਦੀ, ਜਦੋਂ ਇਹਨੂੰ ਜਾ ਕੇ ਅਸੀਂ ਪਾਣੀ ਪਿਲਾਇਆ। ਫਿਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਵੀਰ ਸਾਡੇ ਕੋਲੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ supneya da ghar 'ਚ ਰਹਿ ਰਿਹਾ। ਫਿਰ ਅਸੀਂ ਇਹ ਵੀਰ ਦਾ ਧਿਆਨ ਵੀ ਰੱਖਦੇ। ਚਲੋ ਫਿਰ ਉਸ ਤੋਂ ਬਾਅਦ ਅਸੀਂ ਇੱਥੇ ਅਠਾਰਾਂ ਦੇ ਵਿੱਚ ਹਸਨਪੁਰ ਸ਼ਿਫਟ ਹੋ ਗਏ ਹਾਂ supneya da ghar 'ਚ। ਫਿਰ ਇੱਥੇ ਚਾਰ ਦੀਵਾਰੀਆਂ ਸੀਗੀਆਂ, ਪਰ ਉੱਥੇ ਖੇਤਾਂ 'ਚ ਹੋਣ ਕਰਕੇ ਸਾਤੋਂ ਵੀ ਰਾਖੀ ਨਹੀਂ ਸੀ ਹੁੰਦੀ ਇੰਨੀ। ਪਰ ਅੱਜ ਤੁਹਾਡੇ ਸਾਹਮਣੇ ਬੈਠਾ ਇਹ ਵੀਰ ਉਸ ਪਰਿਵਾਰ ਵਾਸਤੇ ਵੀ, ਉਸ ਸਮਾਜ ਵਾਸਤੇ ਵੀ, ਉਸ ਨਗਰ ਵਾਸਤੇ ਵੀ ਇੱਕ ਸਵਾਲ ਆ, ਇੱਕ ਉਹਨਾਂ ਵਾਸਤੇ ਵੀ ਇੱਕ ਸਵਾਲ ਆ ਵੀ ਤੁਸੀਂ ਕਿਉਂ ਨਹੀਂ ਇਹਨੂੰ ਸਤਾਈ ਸਾਲ ਕਿਸੇ ਨੇ ਇਹਦੀ ਬਾਤ ਪੁੱਛੀ, ਇਹਦਾ ਇਲਾਜ ਕਰਾਇਆ, ਇਹਦੀ ਸੰਭਾਲ ਕੀਤੀ। ਇਹਨੂੰ ਜਾਨਵਰਾਂ ਵਾਂਗੂ ਬੰਨ੍ਹ ਦਿੱਤਾ ਗਿਆ। ਇਲਾਕੇ ਦੇ ਐਮਐਲਏ, ਡੀਸੀ ਤੱਕ ਵੀ ਇਹਨਾਂ ਦੇ ਬਾਪ ਲੈ ਕੇ ਗਏ, ਅਖਬਾਰਾਂ 'ਚ ਵੀ ਖਬਰਾਂ ਲਵਾਈਆਂ ਵੀ ਸਾਡੀ ਕੋਈ ਮਦਦ ਕਰੋ, ਕਿਸੇ ਨੇ ਨਹੀਂ ਕੀਤੀ। ਸਤਾਈ ਸਾਲ ਬੰਨੀ ਰੱਖਿਆ। ਰਿਸ਼ਤੇਦਾਰ, ਮਾਮੇ, ਮਾਸੀਆਂ, ਚਾਚੇ, ਤਾਏ, ਭੂਆ, ਫੁੱਫੜ ਸਭ ਆਉਂਦੇ ਜਾਂਦੇ ਸੀ, ਇਹਨੂੰ ਪਸ਼ੂਆਂ 'ਚ ਬੰਨੇ ਨੂੰ ਦੇਖ ਕੇ ਮੁੜ ਜਾਂਦੇ ਸੀ। ਕਿਸੇ ਨੇ ਉਪਰਾਲਾ ਕਿਉਂ ਨਹੀਂ ਕੀਤਾ? ਪਿੰਡ ਦੇ ਸਰਪੰਚ ਪੰਚ ਕਿੰਨੇ ਬਦਲ ਗਏ ਸਤਾਈ ਸਾਲਾਂ 'ਚ, ਪੰਜ ਛੇ ਪੰਚਾਇਤਾਂ ਬਦਲ ਗਈਆਂ, ਕਿਸੇ ਨੇ ਕਿਉਂ ਨਹੀਂ ਉਪਰਾਲਾ ਕੀਤਾ? ਇੱਕ ਉਹ ਇਨਸਾਨ ਜਿਹਦਾ ਖੂਨ ਦਾ ਕੋਈ ਰਿਸ਼ਤਾ ਨਹੀਂ ਸੀ ਉਹਦੇ ਨਾਲ, ਉਹ ਬੰਦਾ ਲੰਡਨ ਤੋਂ ਉੱਠ ਕੇ ਆਉਂਦਾ, ਆ ਕੇ ਉਹਨੂੰ ਆਪਣੇ ਪੈਰਾਂ ਤੇ ਖੜਾ ਕਰਨ ਦੇ ਕਾਬਲ ਕਰ ਦਿੰਦਾ। ਇਹ ਇਨਸਾਨ ਹੋਣ ਦਾ ਸਾਡਾ ਅਸਲੀ ਮੁੱਢਲਾ ਫਰਜ਼ ਆ ਵੀ ਜੇ ਅਸੀਂ ਇੱਕ ਦੂਜੇ ਦੇ ਕੰਮ ਨਹੀਂ ਆਏ, ਫਿਰ ਕਾਹਦੇ ਇਨਸਾਨ ਆ ਭਾਈ ਅਸੀਂ, ਫਿਰ ਕਾਹਦੀ ਇਨਸਾਨੀਅਤ ਆ? ਫਿਰ ਇਹ ਬੜੀ ਸ਼ਰਮ ਦੀ ਗੱਲ ਆ ਵੀ ਪ੍ਰੇਮ ਸ਼ਰਮਾ ਵੀਰ ਵਰਗੇ ਹਜੇ ਵੀ ਪਤਾ ਨਹੀਂ ਕਿੰਨੇ ਲੋਕ ਜਿਹੜੇ ਅੰਦਰ ਹੀ ਬੰਨੇ ਹੋਏ ਆ ਲੋਕਾਂ ਦੇ, ਬਸ ਐਂ ਬੰਨੇ ਬੰਨੇ ਹੀ ਮਰ ਜਾਂਦੇ ਨੇ ਉਹ। ਉਹਨਾਂ ਦੀ ਫੋਕੀ ਸ਼ੋਹਰਤ, ਫੋਕੀ ਇੱਜ਼ਤ, ਵੀ ਲੋਕੀ ਕੀ ਕਹਿਣਗੇ ਵੀ ਸਾਡੀ ਐਡੀ ਟੌਰ ਆ, ਐਡਾ ਸਾਡਾ ਪਰਿਵਾਰ ਆ। ਐਸੇ ਰੱਬ ਰੂਪੀ ਲੋਕਾਂ ਨੂੰ ਨਰਕ ਕੱਟਣ ਲਈ ਮਜਬੂਰ ਕਰ ਦਿੰਦਾ। ਅੰਕਲ, ਜਦੋਂ ਤੁਸੀਂ ਆਏ ਸੀਗੇ ਉੱਥੋਂ ਯੂਕੇ ਤੋਂ, ਉਦੋਂ ਇਹਨੂੰ ਆਏ ਨੂੰ ਥੋੜ੍ਹੇ ਦਿਨ ਹੀ ਹੋਏ ਸੀ ਨਾ ਹਜੇ, ਹੈਨਾ?
ਥੋੜ੍ਹੇ ਦਿਨ ਹੋਏ।
ਤੇ
ਦਾ ਫਿਰ ਬਾਹਰ ਇੱਕ ਇਹ ਆ- ਹੱਥ ਨਹੀਂ ਸੀ ਲਾ- ਲਾਉਣ ਦਿੰਦਾ ਹੱਥ ਲੋ ਤੇ ਫਿਰ ਉਹਦੀ ਇਹ ਹੱਥ ਨਹੀਂ ਸੀ ਲਾਉਣ ਦਿੰਦਾ।
ਹਾਂ, ਪੇਨ ਬਹੁਤ ਹੁੰਦੀ ਸੀ ਇਹਦੇ ਲੱਤਾਂ ਨੂੰ,
ਫਿਰ ਫਿਰ ਮੈਂ ਇਹਨੂੰ ਫਰੈਂਡਲੀ ਜਾਂ ਕਰਨ ਲਈ ਨਾ ਅਹ ਡਰਦਾ ਸੀ ਮਤਲਬ ਦਾ ਹਰ ਇੱਕ ਡਰਦਾ ਸੀ ਬਹੁਤ।
ਡਰਦਾ ਸੀ ਯਾਨੀ ਕਿ, ਹਨਾ? ਹੂੰ
ਫਿਰ ਇੱਦਾਂ ਕਰ ਕਰਕੇ ਫਿਰ ਲੱਤਾਂ ਹੌਲੀ ਹੌਲੀ ਲੱਤਾਂ ਦੇ ਮੁੰਚੇ ਪਹਿਲਾਂ ਫਿਰ ਇਹਨੂੰ ਕੰਫਰਟੇਬਲ ਕਰਕੇ ਫਿਰ ਲੱਤਾਂ ਤੇ ਸ਼ੁਰੂ ਕੀਤਾ।
ਹੂੰ ਫਿਰ ਥੋੜਾ ਫਰੈਂਡਲੀ ਹੋ ਗਿਆ ਤੁਹਾਡੇ ਨਾਲ।
ਹਾਂਜੀ ਹਾਂਜੀ, ਫਿਰ ਕਰ
ਹੂੰ ਦੇਖੋ ਅੰਕਲ ਜੀ emotional ਹੋ ਜਾਂਦੇ ਆ ਖੁਦ ਵੀ, ਕਿਉਂਕਿ ਬਹੁਤ emotional ਬੰਦੇ ਨੇ। ਜਦੋਂ ਵੀ ਮੈਂ ਇਹਨਾਂ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ, ਇਹਨਾਂ ਦਾ ਰੋਣਾ ਉਸੇ ਟਾਈਮ ਹੀ ਨਿਕਲਣਾ ਸ਼ੁਰੂ ਹੋ ਜਾਂਦਾ।
ਨਹੀਂ ਨਹੀਂ ਨਹੀਂ, ਉਹ ਉਹ ਦੇਖੋ, ਉਹ ਹੁੰਦਾ ਇਹ ਇੱਕਦਮ ਹੁੰਦਾ ਉਹਦਾ ਹੁਣ ਤਾਂ ਉਹਦਾ ਨਹੀਂ ਨਹੀਂ ਨੈਚੁਰਲੀ ਠੀਕ ਹੁੰਦਾ ਉਹ ਇੱਕਦਮ ਜਦੋਂ ਕੋਈ ਇੱਦਾਂ ਦੀ ਨਾ ਕੇਸ ਹੁੰਦਾ।
ਤੇ ਇਹੀ ਅੱਗੇ ਨੂੰ ਫਰਕ ਆ, ਹਾਂ, ਕਿਉਂਕਿ ਇਨਸਾਨ ਹੈ ਜੀ। ਦੇਖੋ, ਆਪਾਂ ਨੂੰ ਇੱਕ ਦੂਸਰੇ ਦਾ ਦਰਦ ਮਹਿਸੂਸ ਹੁੰਦਾ ਨਾ।
ਹਾਂਜੀ ਹਾਂਜੀ, ਬਿਲਕੁਲ।
ਦੇਖੋ, ਇਹ ਗੱਲ ਸਾਡੇ ਸਾਰਿਆਂ ਦੇ ਜਿਹੜੇ ਵੱਡੇ ਬਜ਼ੁਰਗ ਸੀ ਨਾ, ਉਹ ਇਦਾਂ ਦੇ ਹੁੰਦੇ ਸੀ, ਕਿਸੇ ਦਾ ਦੁੱਖ ਨਹੀਂ ਸੀ ਦੇਖ ਸਕਦੇ ਉਹ। ਅਗਲੇ ਨੂੰ, ਸਾਹਮਣੇ ਵਾਲੇ ਨੂੰ ਆਪਣਾ ਹੀ ਸਮਝਦੇ ਹੁੰਦੇ ਸੀ, ਆਪਣੇ ਬਰਾਬਰ ਹੀ ਸਮਝਦੇ ਸੀ। ਪਰ ਅੱਜ ਲੋਕ ਜ਼ਿਆਦਾ ਸੈਲਫਿਸ਼ ਹੋ ਗਏ ਆ। ਅੱਜ ਇੱਕ ਤਾਂ ਸੋਸ਼ਲ ਮੀਡੀਆ ਸਾਡਾ ਮਾਈਂਡ ਡਿਸਟਰੈਕਟ ਕਰ ਦਿੰਦਾ ਇੱਕ ਮਿੰਟ 'ਚ। ਅਸੀਂ ਵੱਡੇ ਤੋਂ ਵੱਡਾ ਹਾਦਸਾ ਦੇਖਿਆ, ਇੱਦਾਂ ਕੋਈ ਬੱਚੇ ਵੱਢੇ ਪਏ ਦੇਖੇ ਜਾਂ ਕੋਈ ਮਰੇ ਪਏ ਦੇਖੇ, ਉਦੋਂ ਪੰਜਾਂ ਮਿੰਟਾਂ ਬਾਅਦ ਹੀ ਅਸੀਂ ਸਕਰੋਲ ਕਰਨ ਲੱਗ ਗਏ, ਗਾਣੇ ਸੁਣਨ ਲੱਗ ਗਏ, ਮੂਵੀ ਦੇਖਣ ਲੱਗ ਗਏ, ਸੀਰੀਜ਼ ਚੱਲ ਪਈ ਕੋਈ, ਖਤਮ, ਭੁੱਲ ਗਏ ਜਦੇ ਹੀ। ਅੱਗੇ ਜੋ ਕੋਈ ਕਿਸੇ ਨੂੰ ਕਿਸੇ ਮਾੜੇ ਹਾਲਾਤਾਂ 'ਚ ਦੇਖਦਾ ਸੀ, ਕਿਸੇ ਨਾਲ ਅੱਤਿਆਚਾਰ ਹੁੰਦਾ ਦੇਖਦਾ ਸੀ, ਤਾਂ ਉਹਦਾ ਅੰਦਰ ਦਿਲ ਦੁਖਦਾ ਸੀ ਤੇ ਉਹਦੇ ਅੰਦਰੋਂ ਉਹ ਭਾਵਨਾ ਪੈਦਾ ਹੁੰਦੀ ਸੀ ਤੇ ਉਹ ਇੱਕ ਜਮਾਂ ਗਰੀਬ, ਇੱਕ ਜਮਾਂ ਮਰੇਲ ਜਿਹਾ ਬੰਦਾ ਵੀ ਉੱਠ ਕੇ ਖੜਾ ਹੋ ਜਾਂਦਾ ਸੀ ਵੀ ਮੈਂ ਖੜਾ ਇਹਦੇ ਨਾਲ, ਲਾਓ ਹੱਥ ਹੁਣ। ਪਰ ਸਤਾਈ ਸਾਲ ਕਿਸੇ ਨੇ ਵੀ ਨਹੀਂ ਆ ਕੇ ਇਹਦਾ ਸੰਗਲ ਖੋਲ੍ਹਿਆ। ਦੇਖੋ ਕਿੱਡੀਆਂ ਕਿੱਡੀਆਂ ਜਟਾਂ ਸਿਰ 'ਚ ਹੋ ਗਈਆਂ, ਲੱਤਾਂ ਜੁੜ ਗਈਆਂ, ਕਿਉਂਕਿ ਜਿਹੜਾ ਸੰਗਲ ਬੰਨਿਆ ਹੋਇਆ ਸੀ ਉਹ ਇੰਨਾ ਛੋਟਾ ਸੀ ਵੀ ਇਹ ਉੱਠ ਕੇ ਗੇੜਾ ਵੀ ਨਹੀਂ ਸੀ ਦੇ ਸਕਦਾ, ਤੁਰ ਵੀ ਨਹੀਂ ਸਕਦਾ, ਫਿਰ ਬੈਠਾ ਹੀ ਰਹਿੰਦਾ ਸੀ ਸਾਰਾ ਦਿਨ। ਵੱਡੀ ਗੱਲ ਤਾਂ ਇਹ, ਚਲੋ ਬੰਨਿਆ ਬੰਨਣਾ ਸੀ ਕੋਈ ਕਮਰਾ, ਕਿੰਨੇ ਬੰਦੇ ਛੁਡਾ ਕੇ ਲੈ ਕੇ ਆਏ ਆ, ਕਮਰਿਆਂ 'ਚ ਬੰਨੇ ਹੁੰਦੇ ਆ, ਇਹਨੂੰ ਡੰਗਰਾਂ 'ਚ ਬੰਨਿਆ ਸੀ, ਪਸ਼ੂਆਂ 'ਚ ਬੰਨਿਆ ਸੀ। ਉੱਥੇ ਮੱਝਾਂ ਦਾ ਗੋਹਾ ਪਿਆ, ਉੱਥੇ ਹੀ ਪ੍ਰੇਮ ਸ਼ਰਮਾ ਬੰਨਿਆ ਹੋਇਆ, ਪਿੰਡ ਬਲਿਆਲ, ਜ਼ਿਲ੍ਹਾ ਸੰਗਰੂਰ। ਅੱਜ ਸਾਡੇ ਉਹ ਭੈਣ ਭਰਾ ਵੀ ਵੀਡੀਓ ਦੇਖਣਗੇ ਜਿਹੜੇ ਉਸ ਪਿੰਡ ਦੇ ਹੋਣਗੇ। ਚਲੋ ਭਾਈ, ਅਸੀਂ ਤੁਹਾਨੂੰ ਕਿਸੇ ਨੂੰ ਮਾੜਾ ਚੰਗਾ ਤਾਂ ਨਹੀਂ ਕਹਿੰਦੇ, ਪਰ ਸਤਾਈ ਸਾਲ ਤੋਂ ਪ੍ਰੇਮ ਸ਼ਰਮਾ ਬੰਨਿਆ ਸੀ। ਪੰਜਾਂ ਸਾਲਾਂ ਬਾਅਦ ਪੰਚਾਇਤ ਬਦਲਦੀ ਆ ਤੇ ਛੇ ਵਾਰੀ ਪੰਚਾਇਤ ਬਦਲ ਗਈ। ਉਸ ਪਿੰਡ 'ਚ ਕਿੰਨੇ ਗੁਰੂ ਘਰ ਹੋਣਗੇ, ਕਿੰਨੇ ਧਾਰਮਿਕ ਸਥਾਨ ਹੋਣਗੇ, ਕੋਈ ਮੰਦਿਰ ਵੀ ਹੋਊਗਾ, ਕੋਈ ਮਸਜਿਦ ਵੀ ਹੋਵੇ ਸ਼ਾਇਦ। ਇਸ ਕਰਕੇ ਸਾਡੀ ਇਹ ਬੇਨਤੀ ਹੋਈ ਹੈ ਭੈਣੋ ਭਰਾਵੋ, ਅੱਜ ਜੇ ਪ੍ਰੇਮ ਸ਼ਰਮਾ ਅਖਬਾਰ ਪੜ੍ਹਨ ਦੇ ਕਾਬਲ ਹੋ ਗਿਆ, ਅੱਜ ਪ੍ਰੇਮ ਸ਼ਰਮਾ ਸਾਡੇ ਨਾਲ ਚੰਗਾ ਇੱਕ ਜੀਵਨ ਬਤੀਤ ਕਰ ਰਿਹਾ ਇੱਥੇ ਰਹਿ ਕੇ, ਜਿੱਥੇ ਅੱਠ ਸੌ ਬੰਦਾ ਰਹਿੰਦਾ, ਉਹਨਾਂ ਸਾਰਿਆਂ ਲੋਕਾਂ ਦੇ ਵਿੱਚ ਪ੍ਰੇਮ ਸ਼ਰਮਾ ਵੀਰ ਇੱਕ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ। ਤਾਂ ਉਹ ਚਾਰ ਪੰਜ ਘਰ ਦੇ ਮੈਂਬਰਾਂ ਚੋਂ ਤਿੰਨ ਭਰਾਵਾਂ ਦੇ ਵਿੱਚ ਇੰਨੀ ਵੀ ਸ਼ਮਤਾ ਨਹੀਂ ਸੀ ਵੀ ਆਪਦੇ ਭਰਾ ਦਾ ਸੰਗਲ ਖੋਲ੍ਹ ਲੈਂਦੇ ਤੇ ਕਹਿੰਦੇ ਕੋਈ ਨਾ ਭਰਾਵਾ, ਅਸੀਂ ਤੇਰੇ ਨਾਲ ਆ, ਫਿਕਰ ਨਾ ਕਰ ਤੂੰ। ਪਰ ਨਹੀਂ, ਇੱਥੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਚੰਗੇ ਨੂੰ ਐਪਰੀਸ਼ੀਏਟ ਕਰੀਏ। ਅੰਕਲ ਅਵਤਾਰ ਸਿੰਘ ਜੀ ਵਾਸਤੇ ਸਾਰੇ ਇਹਨਾਂ ਨੂੰ ਐਪਰੀਸ਼ੀਏਟ ਕਰਿਓ, ਇਹਨਾਂ ਨੂੰ ਬਲੈਸਿੰਗ ਦਿਓ, ਕਿਉਂਕਿ ਅੰਕਲ ਵਰਗੇ ਪਤਾ ਨਹੀਂ ਹੋਰ ਕਿੰਨੇ ਹੋਣਗੇ ਵੀਰ ਭਰਾ ਸਾਡੇ ਜਿਹੜੇ ਇਸ ਵੀਡੀਓ ਨੂੰ ਦੇਖ ਕੇ ਮੋਟੀਵੇਟ ਹੋਣਗੇ।
waheguru
ਜ਼ਰੂਰੀ ਨਹੀਂ ਅਸੀਂ ਕਹਿੰਦੇ ਵੀ ਇੱਥੇ ਆ ਕੇ ਸੇਵਾ ਕਰੋ ਸਾਡੇ ਨਾਲ, ਆਪਣੇ ਆਸ-ਪਾਸ ਹੀ ਹੁੰਦੇ ਨੇ ਇਦਾਂ ਦੇ ਲੋਕ ਯਾਰ, ਉੱਥੇ ਕਿਸੇ ਦੀ ਮਦਦ ਕਰੋ ਤਾਂ ਜੋ ਇਦਾਂ ਦੇ ਘਰਾਂ ਦੀ ਲੋੜ ਹੀ ਨਾ ਪਵੇ, ਤਾਂ ਜੋ ਪ੍ਰੇਮ ਸ਼ਰਗੇ ਵਰਗੇ ਪ੍ਰੇਮ ਸ਼ਰਮੇ ਵਰਗੇ ਲੋਕਾਂ ਦੀ ਆਹ ਹਾਲਤ ਹੀ ਨਾ ਹੋਵੇ, ਤਾਂ ਜੋ supneya da ghar ਵਰਗੇ ਘਰ ਬਣਾਉਣ ਦੀ ਲੋੜ ਹੀ ਨਾ ਪਵੇ। ਸਾ ਅਸੀਂ ਇੱਕ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਤਾਂ ਕਰੀਏ, ਤਾਂ ਹੀ ਬਣਾਂਗੇ ਜੇ ਕਿਸੇ ਇਨਸਾਨ ਦੀ ਮਦਦ ਵੀ ਕਰਾਂਗੇ, ਕਿਸੇ ਕੁਦਰਤ ਦੀ ਕਾਇਨਾਤ ਦੀ ਅਸੀਂ ਰਖਵਾਲੀ ਕਰਾਂਗੇ। ਬਸ ਅੱਜ ਪ੍ਰੇਮ ਸ਼ਰਮਾ ਜੀ ਦੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ। ਉਮੀਦ ਕਰਦੇ ਆ ਸਾਡੇ ਬੋਲੇ ਹੋਏ ਸ਼ਬਦ ਕਿਸੇ ਤੱਕ ਸਹੀ ਮਾਇਨਿਆਂ 'ਚ ਪਹੁੰਚਣ ਤੇ ਕੋਈ ਹੋਰ ਪ੍ਰੇਮ ਸ਼ਰਮਾ ਵਰਗੇ ਵੀਰ ਦੀ ਬਾਂਹ ਫੜ ਸਕੇ। ਧੰਨਵਾਦ ਅੰਕਲ ਜੀ ਤੁਹਾਡਾ। Waheguru ਜੀ ਕਾ ਖਾਲਸਾ, Waheguru ਜੀ ਕੀ।
ਖਾਲਸਾ waheguru.